ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਇੱਕ ਬੈੜ ਸੇਲ ਲਈ ਲੈ ਕੇ ਆਏ ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਆਪਣੇ ਚੈਨਲ ਤੇ ਕਾਫੀ ਵੀਡੀਓ ਆ, ਬਾਈ ਮੰਦਰ ਕੋਲੇ ਫੇਰ ਪਹੁੰਚੇ ਆ ਤੇ ਇੱਕ ਦੋ ਦਿਨ ਕੱਟਦੀ ਆ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਤੇ ਪ੍ਰਿੰਟ ਵਾਲੀ ਵੱਛੀ ਆ, ਦੂਜਾ ਸੂਆ ਹਨਾ ਬਾਈ?
ਹਾਂ ਜੀ।
ਪਹਿਲਾਂ ਤਾਂ ਨੰਬਰ ਬੋਲ ਬਾਈ।
ਨੰਬਰ 9855733687।
ਪਿੰਡ ਛੰਨਾ ਗੁਲਾਬ ਸਿੰਘ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ, ਤਹਿਸੀਲ ਤਪਾ ਹਨਾ।
ਹਾਂਜੀ।
ਤੇ ਨੇੜੇ ਆਪਣੇ ਭਾਈ ਰੂਪਾ ਤੇ ਭਦੌੜ।
ਹਾਂਜੀ।
ਤੇ ਇੱਧਰ ਘੰਡਾ ਬੰਨਾ ਵੀ ਆ ਜਾਂਦਾ ਹਨਾ।
ਘੰਡਾ ਬੰਨਾ ਪਿੰਡਾਂ ਦੇ।
ਤੇ ਸਹਿਣਾ ਸੂਹਣਾ ਇਹ ਸਾਰੇ ਆਪਣੇ ਕੋਲ ਰਹਿ ਜਾਂਦੇ। ਤੇ ਮੰਦਰ, ਅੱਜ ਆਪਾਂ ਇੱਕ ਬੈੜ ਦਿਖਾਉਣੀ ਆ।
ਬਾ ਇੱਕ, ਹਾਂ।
ਕਿਹੜਾ ਸੂਆ ਜੀ?
ਦੂਜਾ ਜੀ।
ਦੂਜਾ ਸੂਆ ਆ ਗਿਆ ਹਨਾ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਬਾ ਇੱਕ ਦੋ ਦਿਨ ਲੂ।
HF ਚ ਆ ਗਈ ਹਨਾ।
ਹਾਂ, ਇੱਕ।
ਤੇ ਕਿੰਨਾ ਦੁੱਧ ਕੱਢ ਦੂ ਵੀਰੇ? ਪਹਿਲੇ ਸੂਏ ਮਾਲਕਾਂ ਨੇ ਕਿੰਨਾ ਦੱਸਿਆ?
ਇਹਨੇ 19 ਲੀਟਰ ਕੱਢਿਆ ਪਹਿਲੇ।
ਐਤਕੀ 20 ਤੋਂ ਪਲੱਸ ਚੱਲ ਜੂ?
ਹਾਂ ਬਾਈ, 20 22 ਚਾਹੀਦਾ।
ਠੀਕ ਆ, ਬਾਕੀ ਤਾਂ ਸੇਵਾ ਦੀ ਗੱਲ ਆ ਹਨਾ, ਜੇ ਕੋਈ ਤੂੜੀ ਤੇ ਬੰਨੀ ਰੱਖੂ।
ਹਾਂ, ਪਾਉਣ ਦਾ ਸਮਾਨ ਜਿਹਦਾ ਸਮਾਨ ਪਊ ਅਗਲਾ ਕੱਢ।
ਠੀਕ ਹੈ। ਓਕੇ ਬਾਈ, ਖੋਲ ਕੇ ਇਹਨੂੰ ਤੋੜ ਕੇ ਦਿਖਾ ਦਈਏ। ਖੜ ਜਾ ਇੱਕ ਮਿੰਟ। ਆਹ ਦੇਖੋ ਜੀ, ਲੇਵਾ ਤਾਂ ਜੇ ਆਪਾਂ ਗੱਲ ਕਰ ਲਈਏ ਨਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਦੇਖੋ, ਦੇਖੋ ਜੀ,
ਇੱਧਰ ਚੈੱਕ ਆਇਓ ਮਾੜਾ ਜਿਹਾ। ਹੁਣ ਤਾਂ ਤਿਆਰ ਹੋ ਗਈ ਪੂਰੀ। ਲੈ।
ਆਹ ਦੇਖੋ,
ਪਿੱਛੇ ਕੱਢ ਗਈ ਜਿੱਲਾ ਕਿੰਨਾ।
ਪਿੱਛੇ ਕੱਢ ਗਈ ਜੀ।
ਲੈ।
ਤੇ ਬਾਕੀ ਦਾ ਥਣ ਚੱਡਾ ਕਰੋ ਚੈੱਕ, ਇੱਕ ਨੰਬਰ ਆ। ਖੋਲ ਲੈਣ, ਤੋੜ ਕੇ ਦਿਖਾ ਦਈਏ। ਤੇ ਲੇਵਾ ਦਾ ਜੇ ਆਪਾਂ ਪੱਟ ਤੇ ਕੈਮਰਾ ਲਾ ਲਈਏ, ਉਧਰ ਵੀ ਦਿਖਦਾ, ਉਧਰ ਵੀ ਹਨਾ।
ਹਾਂ, ਲੇਵਾ ਚਾਰ ਸਵੇਰੇ ਨੂੰ ਆਏ ਨੀ। ਇੱਕ ਪਾਸੇ।
ਹਾਂ, ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਆਪਾਂ ਗੱਲ ਕਰ ਲਈਏ। ਆ ਲਓ, ਲੈ ਚਲੋ ਇਹਨੂੰ ਲੰਮੀ ਦਿਖਾ ਦਈਏ ਸਮਾਰ ਕੇ। ਆਹ ਕਰੋ ਜੀ ਚੈੱਕ। ਤੇ ਸੂਆ ਰਹੀ ਨਾਲ ਦੂਜਾ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ, ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਆ। ਤੇ ਲੈ ਚਲੋ ਲੰਮੀ ਮੜੀ। ਓਕੇ, ਠੰਡੀ ਦਾ ਤਾਂ ਕੋਈ ਅੰਤ ਨਹੀਂ।
ਮਗਰ ਛੜੀ ਛੁੱਟੀ ਦਾ ਅੰਤੀ।
ਤੇ ਲੇਵਾ ਵੀਰੇ ਭੂੰਗਾ ਹੀ ਟਰਾਲ ਕੋਈ ਹਨਾ ਥੱਲਿਓਂ। ਮੋੜ ਲਿਓ ਪਰ, ਮੋੜ ਲਿਓ ਜੀ, ਮੋੜ ਲਿਓ, ਬੰਨੋ।
ਹਾਂ, ਬਹੁਤ ਚੰਗਾ ਖੜਿਆ।
ਤੇ ਦਿਨ ਕੱਢੂਗੀ ਇੱਕ ਦੋ ਹੈ।
ਬਾ ਇੱਕ ਦੋ ਦਿਨ।
ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ।
ਬਾ ਯਾ ਤੂੰ ਠੀਕ ਦਵਾਈ।
ਠੀਕ ਆ ਜੀ, ਠੀਕ ਆ। ਹੱਥ ਹੁੱਥ ਫੇਰ ਕੇ ਦਿਖਾਓ। ਤੇ ਬਾਕੀ ਆ ਲੇਵਾ ਤਾਂ ਵਿਚਾਰੀ ਤੋਂ ਹੁਣ ਕਰਮ ਵਾਲੀ ਤੋਂ ਲੈ ਕੇ ਨਹੀਂ ਤੁਰਿਆ ਜਾਂਦਾ ਹਨਾ, ਜੇ ਆਪਾਂ ਗੱਲ ਕਰ ਲਈਏ।
ਹਾਂ, ਲੇਵਾ ਹੁਣ ਤਾਂ ਦੁੱਧ ਕੱਢੂ ਜੀ।
ਆਹ ਦੇਖੋ ਜੀ, ਹਾਂਜੀ, ਇਹ ਤਾਂ ਭਾਂਡੇ ਨਾਲ ਹੀ ਹੋਣੀ ਆ ਸਾਰੀ ਗੱਲ।
ਲੈ ਲੈ, ਇਹਦੇ
ਠੀਕ ਆ ਵੀਰੇ, ਓਕੇ ਓਕੇ ਓਕੇ।
ਠੰਡੀ ਤਾਂ ਬਾਹਰ ਆ, ਪੈਰ ਨਹੀਂ ਪੈਣਾ।
ਠੀਕ ਆ, ਉਹ ਜਿੱਥੇ ਹੱਥ ਲਾ ਦਈਏ ਉੱਥੇ ਖੜ ਜਾਂਦੀ ਹੈ ਨਾ।
ਹਾਂ, ਪਿੰਡ ਛੰਨਾ ਜੀ।
ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਤੇ ਡਿਮਾਂਡ
ਡਿਮਾਂਡ ਜੀ ਲੈਣ ਦੇਣ।
ਦੱਸ ਦਿਓ। ਹਾਂ,
ਇਹਦਾ ਮੁੱਲ ਉਹਦਾ 75 ਕਰਦੇ ਆ, ਬਸ ਲੈਣ ਦੇਣ 72 ਦੀ ਦੇਣੀ ਹੈ।
ਠੀਕ ਆ, ਜੈ
ਜਿਹਨੇ ਮਤਲਬ ਉਹੀ ਫੋਨ ਕਰਨ ਜਿਹਨੇ ਸੌਦਾ ਕਰਨਾ।
ਠੀਕ ਹੈ, ਇਹ ਤਾਂ ਤੇਰੀ ਗੱਲ ਸਹੀ ਆ ਬਾਈ।
ਹਾਂ, 75 ਮੁੱਲ ਹੈ, 72 ਦੀ ਦੇ।
ਹੋਰ ਮਾਨਤਾਨ ਮਾੜਾ ਮੋਟਾ ਹੋ ਜੂ
ਬਾ ਮਾਨ ਤਾਂ ਤੇ ਜੋ ਨਾ ਹੀ ਹੁੰਦਾ ਕਰਤਾ, ਪਹਿਲਾਂ ਕਰਤਾ ਵਾ।
ਕਰਤਾ ਪਹਿਲਾਂ ਹੀ ਹਨਾ 3000। ਠੀਕ ਆ, ਇਹ ਤਾਂ ਗੱਲ ਸਹੀ ਆ।
ਹਾਂ, ਐਵੇਂ ਬਸ ਉਹੀ ਫੋਨ ਕਰੇ ਜਿਹਨੇ ਸੌਦਾ ਕਰਨਾ।
ਗੱਲ ਨਿਬੜ ਜੇ ਪਹਿਲਾਂ ਹੀ ਵਧੀਆ ਰਹਿੰਦੀ ਆ ਹਨਾ, ਐਵੇਂ ਕੀ ਫਾਇਦਾ। ਠੀਕ ਆ, ਨੰਬਰ ਫੇਰ ਬੋਲ ਦੇ ਬਾਈ।
9855733600।
ਪਿੰਡ ਛੰਨਾ ਗੁਲਾਬ ਸਿੰਘ।
ਹਾਂਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।